ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਨਮ ਸਾਖੀ ਸ੍ਰੀ ਗੁਰੂ ਗੋਬਿੰਦ ਸਿੰਘ ਜੀ। ਦਸਵੇਂ ਪਾਤਸ਼ਾਹ ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਸਭ ਥਾਈਂ ਹੋਏ ਸਹਾਇ। ਸਾਖੀ ਸਤਾਰ੍ਹਵੀਂ। ਸਤਿਗੁਰੂ ਜੀ ਦਾ ਆਗਰੇ ਤੋਂ ਕੂਚ। ਆਗਰੇ ਤੋਂ ਬਾਦਸ਼ਾਹ ਦੇ ਨਾਲ ਰਲ ਕੇ ਕੂਚ ਕੀਤਾ ਗਿਆ। ਇੱਕ ਹਿੰਦੁਸਤਾਨ ਦਾ ਬਾਦਸ਼ਾਹ, ਦੂਸਰਾ ਦੀਨ ਦੁਨੀਆ ਦਾ ਬਾਦਸ਼ਾਹ। ਪਹਿਲਾ ਜਗਤ ਦੇ ਰਾਜਿਆਂ ਨੂੰ ਡੰਨ ਦਿੰਦਾ ਸੀ, ਪ੍ਰਜਾ ਉਸ ਕੋਲੋਂ ਡਰਦੀ ਸੀ, ਤੇ ਦੂਸਰਾ ਜਗਤ ਨਾਲ ਪਿਆਰ ਕਰਦਾ ਸੀ, ਗਰੀਬਾਂ ਤੇ ਮਜ਼ਲੂਮਾਂ ਦੀ ਰੱਖਿਆ ਕਰਦਾ ਸੀ। ਨਿਥਾਵੇਂ ਨੂੰ ਪੁੱਤਰੇ ਗਰੀਬ ਮੁਕਤੀ ਦੇ ਚਾਹਵਾਨ ਦੂਸਰੇ ਪਾਤਸ਼ਾਹ ਸਤਿਗੁਰੂ ਦੀ ਸ਼ਰਨ ਆਉਂਦੇ ਸਨ। ਆਗਰੇ ਤੋਂ ਚੱਲ ਕੇ ਜੈਪੁਰ, ਜੌਨਪੁਰ, ਚਿਤੌੜ ਆਦਿਕ ਸ਼ਹਿਰਾਂ ਵਿੱਚ ਪੁੱਜੇ। ਪ੍ਰਜਾ ਉਸ ਕੋਲੋਂ ਡਰਦੀ ਸੀ ਤੇ ਦੂਸਰਾ ਜਗਤ ਨਾਲ ਪਿਆਰ ਕਰਦਾ ਸੀ, ਗਰੀਬਾਂ ਤੇ ਮਜ਼ਲੂਮਾਂ ਦੀ ਰੱਖਿਆ ਕਰਦਾ ਸੀ। ਨਿਥਾਵੇਂ ਨਾ ਪੁੱਤਰੇ ਗਰੀਬ ਮੁਕਤੀ ਦੇ ਚਾਹਵਾਨ ਸਾਰੇ ਦੂਸਰੇ ਪਾਤਸ਼ਾਹ ਸਤਿਗੁਰੂ ਜੀ ਦੀ ਸ਼ਰਨ ਆਉਂਦੇ ਸਨ। ਆਗਰੇ ਤੋਂ ਚੱਲ ਕੇ ਜੈਪੁਰ, ਜੌਨਪੁਰ, ਚਿਤੌੜ ਆਦਿ ਸ਼ਹਿਰਾਂ ਵਿੱਚ ਪਹੁੰਚੇ। ਬਾਦਸ਼ਾਹ ਨੇ ਸਾਰੇ ਰਾਜਿਆਂ ਪਾਸੋਂ ਸਤਿਗੁਰੂ ਜੀ ਦੀ ਪੂਜਾ ਕਰਵਾਈ। ਰਾਜਿਆਂ ਨੂੰ ਵੀ ਜਦੋਂ ਪਤਾ ਲੱਗਾ ਕਿ ਸਤਿਗੁਰੂ ਜੀ ਬ੍ਰਹਮ ਸ਼ਕਤੀ ਰੱਖਦੇ ਹਨ, ਤਾਂ ਕਈਆਂ ਨੇ ਆਤਮਿਕ ਦੁੱਖਾਂ ਨੂੰ ਦੂਰ ਕੀਤਾ, ਬਹੁਤਿਆਂ ਨੇ ਦੀਕਸ਼ਾ ਪ੍ਰਾਪਤ ਕੀਤੀ। ਚੱਲਦੇ ਚੱਲਦੇ ਜਦੋਂ ਚਿਤੌੜ ਪੁੱਜੇ ਤਾਂ ਇੱਥੇ ਇੱਕ ਘਟਨਾ ਇਉਂ ਵਾਪਰੀ। ਸਤਿਗੁਰੂ ਜੀ ਦੇ ਘੋੜਿਆਂ ਵਾਸਤੇ ਸਿੰਘ ਘਾਹ ਲੈਣ ਵਾਸਤੇ ਗਏ। ਘਾਹ ਦਾ ਉੱਥੋਂ ਦੇ ਰਾਜਪੂਤ ਰਾਜੇ ਨੇ ਜ਼ਖੀਰਾ ਇਕੱਠਾ ਕੀਤਾ ਹੋਇਆ ਸੀ। ਸਿੰਘ ਉਸੇ ਘਾਹ ਨੂੰ ਜਾ ਚੁੱਕਣ ਲੱਗੇ। ਜਦੋਂ ਘਾਹ ਚੁੱਕਿਆ ਤਾਂ ਰਾਜੇ ਦੇ ਆਦਮੀਆਂ ਨੇ ਰੋਕਿਆ, ਸਿੰਘ ਨਾ ਰੁਕੇ। ਰਾਜਪੂਤਾਂ ਤੇ ਸਿੰਘਾਂ ਦੇ ਵਿਚਾਲੇ ਲੜਾਈ ਹੋ ਪਈ। ਜਦ ਦੋਹਾਂ ਪਾਸਿਆਂ ਤੋਂ ਤੇਗ ਤੇ ਬੰਦੂਕ ਚੱਲਣੀ ਸ਼ੁਰੂ ਹੋਈ ਤਾਂ ਸਤਿਗੁਰੂ ਜੀ ਨੂੰ ਪਤਾ ਲੱਗਾ। ਉਹਨਾਂ ਨੇ ਭਾਈ ਮਾਨ ਸਿੰਘ ਜੀ ਨੂੰ ਸੁਲ੍ਹਾ ਕਰਾਉਣ ਤੇ ਲੜਾਈ ਰੋਕਣ ਵਾਸਤੇ ਭੇਜਿਆ। ਜਦ ਉਹ ਪੁੱਜੇ ਤਾਂ ਲੜਾਈ ਹੋ ਰਹੀ ਸੀ। ਉਹਨਾਂ ਨੇ ਆਖ ਵੇਖ ਕੇ ਲੜਾਈ ਬੰਦ ਕਰਾ ਦਿੱਤੀ, ਪਰ ਅਜੇ ਝਗੜਾ ਹੋ ਹੀ ਰਿਹਾ ਸੀ ਕਿ ਕਿਸੇ ਤੁਰਕ ਨੇ ਗੋਲੀ ਮਾਰ ਕੇ ਭਾਈ ਮਾਨ ਸਿੰਘ ਨੂੰ ਸ਼ਹੀਦ ਕਰ ਦਿੱਤਾ। ਉਸ ਦੇ ਸ਼ਹੀਦ ਹੋਣ ਦੀ ਢਿੱਲ ਹੀ ਸੀ ਕਿ ਸਿੰਘਾਂ ਨੂੰ ਬਹੁਤ ਕ੍ਰੋਧ ਆ ਗਿਆ। ਕ੍ਰੋਧ ਕਰਕੇ ਸਿੰਘਾਂ ਨੇ ਕਈ ਰਾਜਪੂਤ ਤੇ ਕਈ ਤੁਰਕ ਝਟਕਾ ਦਿੱਤੇ। ਲੜਾਈ ਵੱਧ ਗਈ। ਬਾਦਸ਼ਾਹ ਬਹਾਦਰ ਸ਼ਾਹ ਨੂੰ ਲੜਾਈ ਦੀ ਖਬਰ ਮਿਲੀ। ਉਸਨੇ ਆਪਣੀ ਫੌਜ ਭੇਜੀ ਕਿ ਲੜਾਈ ਨੂੰ ਰੋਕਿਆ ਜਾਵੇ। ਫੌਜ ਪੁੱਜੀ, ਲੜਾਈ ਰੋਕੀ। ਫੌਜਦਾਰ ਨੇ ਸਾਰਾ ਹਾਲ ਮਾਲੂਮ ਕਰਕੇ ਜਿਨ੍ਹਾਂ ਤੁਰਕਾਂ ਨੇ ਭਾਈ ਮਾਨ ਸਿੰਘ ਨੂੰ ਸ਼ਹੀਦ ਕੀਤਾ ਸੀ, ਉਹਨਾਂ ਨੂੰ ਗ੍ਰਿਫਤਾਰ ਕਰ ਲਿਆ ਤੇ ਉਹ ਸਾਰੇ ਗ੍ਰਿਫਤਾਰ ਕੀਤੇ ਹੋਏ ਤੁਰਕ ਸਤਿਗੁਰੂ ਜੀ ਵੱਲ ਭੇਜ ਦਿੱਤੇ।
ਸਤਿਗੁਰੂ ਜੀ ਨੇ ਜਦੋਂ ਭਾਈ ਮਾਨ ਸਿੰਘ ਜੀ ਦੀ ਸ਼ਹੀਦੀ ਬਾਰੇ ਸੁਣਿਆ ਤਾਂ ਸਾਹਿਬਾਂ ਨੂੰ ਰੰਜ ਆਇਆ, ਕਿਉਂਕਿ ਭਾਈ ਮਾਨ ਸਿੰਘ ਜੀ ਸਤਿਗੁਰੂ ਜੀ ਦੇ ਸਿਦਕੀ, ਸ਼ਰਧਾਲੂ ਤੇ ਬਹਾਦਰ ਸਿੰਘ ਸਨ। ਪਰ ਸਾਹਿਬਾਂ ਨੇ ਸਾਰੇ ਫੜੇ ਤੁਰਕਾਂ ਨੂੰ ਸੁਤੰਤਰ ਕਰ ਦਿੱਤਾ। ਉਹਨਾਂ ਨੇ ਕਿਸੇ ਨੂੰ ਸਜ਼ਾ ਦਿਵਾਉਣੀ ਮੁਨਾਸਬ ਨਾ ਸਮਝੀ। ਉਧਰੋਂ ਉਧਰੀ ਸਮਝੌਤਾ ਹੋ ਗਿਆ। ਭਾਈ ਮਾਨ ਸਿੰਘ ਜੀ ਦਾ ਤੇ ਹੋਰ ਸਿੰਘ ਸ਼ਹੀਦਾਂ ਦਾ ਸਸਕਾਰ ਕੀਤਾ ਗਿਆ। ਇਸ ਵਾਰਤਾ ਦਾ ਜਦੋਂ ਚਿਤੌੜ ਦੇ ਰਾਜੇ ਨੂੰ ਪਤਾ ਲੱਗਾ ਤਾਂ ਉਹ ਵੀ ਸਤਿਗੁਰੂ ਜੀ ਦੇ ਪਾਸ ਆਇਆ। ਉਸਨੇ ਖਿਮਾ ਮੰਗੀ ਤੇ ਬਹੁਤ ਸਾਰਾ ਪਦਾਰਥ ਭੇਟਾ ਕੀਤਾ। ਵਾਹਿਗੁਰੂ ਜੀ, ਹੋਈਆਂ ਭੁੱਲਾਂ ਗਲਤੀਆਂ ਲਈ ਮਾਫ ਕਰਨਾ ਜੀ। ਸਭ ਦਾ ਪੜ੍ਹਿਆ ਸੁਣਿਆ ਪ੍ਰਵਾਨ ਕਰਨਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।